ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਨੂੰ ਇੱਕ ਬੇਹੱਦ ਜ਼ਿਆਦਾ ਬਹੁਤ ਵੱਡਾ ਝਟਕਾ ਲੱਗ ਚੁੱਕਿਆ ਹੈ, ਸੀਐਮ ਮਾਨ ਦਾ ਖੇਲ ਖਤਮ ਹੋ ਗਿਆ, ਤਾਂ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ Amritpal Singh ਨੂੰ ਐਲਾਨ ਦਿੱਤਾ ਦੋ ਹਜ਼ਾਰ ਸਤਾਈ ਦੇ। ਔਰ ਜਿਹੜੀ ਹੁਣ ਤੁਹਾਡੇ ਸਾਹਮਣੇ ਮੈਂ ਖਬਰ ਧਰਨ ਜਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਦੇ ਵਿੱਚ ਐਲਾਨ ਦਿੱਤਾ ਗਿਆ ਭਾਈ Amritpal Singh ਨੂੰ, ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਖੇਲ ਖਤਮ ਕਿਵੇਂ ਹੋਇਆ, ਸੁਣ ਲਓ ਜਰਾ ਧਿਆਨ ਦੇ ਨਾਲ। ਐਸਜੀਪੀਸੀ ਦੇ ਜਥੇਦਾਰ, ਐਸਜੀਪੀਸੀ ਦੇ ਯਾਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਸੀਐਮ ਮਾਨ ਦੇ ਉੱਤੇ। ਕਿਵੇਂ ਲੈ ਲਿਆ, ਵਜ੍ਹਾ ਕੀ ਹੈ? ਬਹੁਤ ਵੱਡੇ ਇਲਜ਼ਾਮ ਦੇ ਵਿੱਚ ਫਸਣ ਜਾ ਰਹੇ ਨੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ। ਦਰਅਸਲ ਇਹਨਾਂ ਦੇ ਇੱਕ ਐਮਐਲਏ ਨੇ ਫਸਾ ਦਿੱਤੀ ਹੈ, ਸਾਰੀ ਪੂਰੀ ਪਾਰਟੀ ਫਸਾ ਦਿੱਤੀ ਹੈ। ਔਰ ਦੂਸਰੇ ਪਾਸੇ ਜਿਹੜੀ ਇਹ ਖਬਰ ਹੈ ਕਿ Amritpal Singh ਨੂੰ ਮੁੱਖ ਮੰਤਰੀ ਐਲਾਨਿਆ ਗਿਆ ਦੋ ਹਜ਼ਾਰ ਸਤਾਈ ਦਾ, ਉਹ ਵੀ ਤੁਹਾਡੇ ਨਾਲ ਮੈਂ ਪੂਰੀ ਵੀਡੀਓ ਸੁਣਾਉਣ ਜਾ ਰਿਹਾ। ਪਹਿਲਾਂ ਤੁਹਾਨੂੰ ਇਹਦੀ ਵੀਡੀਓ ਸੁਣਾਉਂਗਾ ਜਿਹੜੀ ਮੁੱਖ ਮੰਤਰੀ ਦੇ ਉੱਤੇ ਇਲਜ਼ਾਮ ਲੱਗ ਚੁੱਕੇ ਨੇ ਐਸਜੀਪੀਸੀ ਦੁਆਰਾ। ਸੁਣੋ।
ਐਮਐਲਏ ਜਿਹਨੂੰ ਲੋਕਾਂ ਨੇ ਚੁਣ ਕੇ ਭੇਜਿਆ ਹੋਵੇ, ਉਹ ਦਸਤਾਰ ਲਾਹੁਣ ਦੀ ਗੱਲ ਕਰੇ, ਥਪੜੇ ਮਾਰਨ ਦੀ ਗੱਲ ਕਰੇ, ਕਿ ਦਸਤਾਰ ਦੀ ਤੋਹੀਨ ਕਰਨ ਦੇ ਜਿਹੜੇ ਸ਼ਬਦ ਵਰਤਣ ਵਾਲੇ ਬਲਕਾਰ ਸਿੰਘ ਸਿੱਧੂ ਆਪਣੀ ਇਸ ਗੱਲ ਦੀ ਮਾਫੀ ਮੰਗਣ ਦਸਤਾਰ ਦੇ ਮਾਮਲੇ 'ਚ, ਕਿ ਇਹਨਾਂ ਨੂੰ ਬਾਨਵੇਂ ਚੁਣੇ ਹੋਏ ਲੋਕਾਂ ਨੂੰ ਪੁੱਛਣ ਕਿ ਦਸਤਾਰ ਥਪੇੜੇ ਲਾਹ ਕੇ ਲਾਹੁਣ ਵਾਲੀ ਗੱਲ ਹੈ ਤੇ ਪੰਜਾਬੀਆਂ ਦੀ ਅਣਖ ਤੇ ਸ਼ਾਨ ਵਾਲੀ ਗੱਲ ਹੈ ਜਾਂ ਨਹੀਂ ਹੈ। ਅੱਜ ਸਾਨੂੰ ਇਹ ਗੱਲ ਸੋਚਣੀ ਤੇ ਸਮਝਣੀ ਪਏਗੀ ਕਿ ਇਹ ਬੜੀ ਦੁੱਖ ਦੀ ਘੜੀ ਸੀ ਜਦੋਂ ਪੰਜਾਬ ਦੇ ਬਾਨਵੇਂ ਚੁਣ ਕੇ ਭੇਜੇ ਗਏ ਤਾਂ ਪੰਜਾਬ ਦੀ ਦਸਤਾਰ ਕੇਜਰੀਵਾਲ ਦੇ ਪੈਰ 'ਚ ਰੱਖਣ ਤੋਂ ਬਾਅਦ ਇਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਚੁਣਿਆ ਗਿਆ।
ਤਾਂ ਸੁਣ ਲਿਆ ਪੰਜਾਬੀਓ, ਐਸਜੀਪੀਸੀ ਦਾ ਜਥੇਦਾਰ ਆ ਕੀ ਕਹਿ ਰਿਹਾ ਸੀ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਪਹਿਲਾਂ ਇੱਕ ਹੋਰ ਸੁਣ ਲਓ, ਜਿਹੜੀਆਂ ਪੰਜਾਬ ਦੀਆਂ ਔਰਤਾਂ ਕਹਿ ਰਹੀਆਂ ਨੇ ਸੀਐਮ ਭਗਵੰਤ ਮਾਨ ਦੇ ਖਿਲਾਫ ਇੱਕ ਬਹੁਤ ਹੀ ਵੱਡਾ ਪ੍ਰਦਰਸ਼ਨ ਚੱਲ ਗਿਆ। ਆ ਸੁਣ ਲਓ ਧਿਆਨ ਦੇ ਨਾਲ ਇੱਕ ਮਿੰਟ ਦੀ ਖਬਰ, ਜਿਹੜੀ ਇਹ ਔਰਤ ਹੈ ਇਹ ਸੀਐਮ ਮਾਨ ਦੀ ਪੂਰੀ ਪਾਰਟੀ ਨੂੰ ਕੀ ਕਹਿ ਰਹੀ ਹੈ, ਸੁਣੋ।
ਔਰਤ ਜਾਤ ਨੂੰ ਇੰਨਾ ਜੋ ਤੂੰ ਬੋਲਿਆ ਦਿਨੇ ਤੇਰੇ ਕੋਲ ਤੇਰੀ ਔਕਾਤ ਹੈ ਕਿਸੇ ਨੂੰ ਆਪਣੇ ਕੋਲ ਰੱਖਣ ਦੀ? ਵੀ ਤੇਰੇ ਕੋਲ ਤਾਂ ਤੇਰੀ ਆਪ ਦੀ ਨਹੀਂ ਖੜਦੀ, ਤੂੰ ਕੁਛ ਦੂਜਿਆਂ ਨੂੰ ਕਹਿੰਦਾ ਮੇਰੇ ਕੋਲ ਖੜਦੀਆਂ ਨੇ। ਹੁਣ ਤੂੰ ਭੱਜਿਆ ਫਿਰਦਾ ਕਿ ਇਹ ਆਡੀਓ ਮੇਰੀ ਨਹੀਂ, ਹਿੰਮਤ ਰੱਖ, ਤੂੰ ਕਹਿ ਆਡੀਓ ਮੇਰੀ ਹੈ, ਤੂੰ ਨਿਕਲ ਬਾਹਰ ਜਿੱਥੇ ਵੀ ਹੈਗਾ, ਤੈਨੂੰ ਅਸੀਂ ਦੱਸੀਏ। ਤੈਨੂੰ ਜੰਮਿਆ ਕਿਹਨੇ? ਔਰਤ ਨੇ ਜੰਮਿਆ। ਤੂੰ ਕਿਹਨੂੰ ਜੰਮਿਆ? ਤੂੰ ਵੀ ਔਰਤਾਂ ਨੂੰ ਜਨਮ ਦਿੱਤਾ। ਉਹਨਾਂ ਨੇ ਨੀ ਸੁਣੀ ਤੇਰੀ ਆਡੀਓ? ਤੇਰੇ ਘਰ ਵਿੱਚ ਰਹਿ ਰਹੀਆਂ ਔਰਤਾਂ ਤੇਰੇ ਘਰੇ ਰਹਿ ਰਹੀਆਂ ਹਲੇ। ਤੇਰੀ ਔਕਾਤ ਸੁਣ ਕੇ, ਕਰਤੂਤ ਸੁਣ ਕੇ ਕਿ ਤੂੰ ਲੋਕਾਂ ਤੂੰ ਜਵਾਨ ਲੋਕਾਂ ਦੀ ਸੇਵਾ ਕਰਦਾ ਜਾਂ ਲੋਕਾਂ ਦੀਆਂ ਜਨਾਨੀਆਂ ਨੂੰ ਰੱਖਦਾ।
ਦੇਖ ਲਿਆ ਪੰਜਾਬ ਦੇ ਮੁੱਖ ਮੰਤਰੀ ਦੇ ਐਮਐਲਏ ਨੂੰ ਔਰਤ ਕੀ ਕਹਿ ਰਹੀ ਹੈ। ਸਾਡੇ ਪੰਜਾਬ ਦੀ ਇੱਕ ਧੀ ਭੈਣ ਹੈ ਜਿਹੜੀ, ਇਹਨੇ ਕੀ ਕਿਹਾ? ਕਹਿੰਦੀ ਇਹਨਾਂ ਦਾ ਇੱਕ ਐਮਐਲਏ ਆ ਬਲਕਾਰ ਸਿੰਘ ਸਿੱਧੂ ਰਾਮਪੁਰਾ ਫੂਲ ਤੋਂ, ਬੇਹੱਦ ਜ਼ਿਆਦਾ ਉਹਦੇ ਇਹ ਉਸ ਬੰਦੇ ਨੇ ਘਿਨਾਉਣੀ ਹਰਕਤ ਕਰ ਦਿੱਤੀ ਹੈ।
ਤਾਂ ਉਹਨੇ ਔਰਤਾਂ ਦੇ ਪ੍ਰਤੀ ਜਿਹੜੇ ਸ਼ਬਦ ਬੋਲੇ ਔਰ ਪੱਗ ਦੇ ਪ੍ਰਤੀ ਜਿਹੜੇ, ਦਸਤਾਰ ਦੇ ਪ੍ਰਤੀ ਜਿਹੜੇ ਸ਼ਬਦ ਬੋਲੇ, ਉਹ ਐਸਜੀਪੀਸੀ ਦੇ ਕੋਲ ਵੀ ਪਹੁੰਚ ਚੁੱਕੇ ਨੇ। ਐਸਜੀਪੀਸੀ ਇੱਕ ਪਾਸੇ ਮਗਰ ਪੈ ਗਈ ਹੈ ਸੀਐਮ ਮਾਨ ਦੇ ਉੱਤੇ, ਯਾਨੀ ਉਹਨਾਂ ਨੇ ਬਹੁਤ ਵੱਡਾ ਹਮਲਾ ਕਰ ਦਿੱਤਾ ਹੈ, ਇੱਕ ਕਾਨੂੰਨੀ ਪ੍ਰਕਿਰਿਆ ਦੀ ਯਾਨੀ ਇੱਕ ਬਹੁਤ ਵੱਡੀ ਇੱਕ ਪ੍ਰਦਰਸ਼ਨ ਚਲਾ ਦਿੱਤਾ ਹੈ। ਔਰ ਦੂਸਰੇ ਪਾਸੇ ਪੰਜਾਬ ਦੀਆਂ ਔਰਤਾਂ ਇੱਕ ਇੱਕ ਕਰਕੇ ਬਾਹਰ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਇਹ ਐਮਐਲਏ ਆ ਬਲਕਾਰ ਸਿੰਘ ਸਿੱਧੂ, ਉਹਨੇ ਔਰਤਾਂ ਪ੍ਰਤੀ ਇੱਕ ਬਹੁਤ ਵੱਡੀ ਯਾਨੀ ਇੱਕ ਗੰਦੀ ਸ਼ਬਦਾਵਲੀ ਦਾ ਯੂਜ਼ ਕੀਤਾ ਸੀ ਤੇ ਹੁਣ ਇਹ ਪੂਰੇ ਘੇਰੇ ਦੇ ਵਿੱਚ ਆ ਗਈ ਹੈ ਜਿਹੜੀ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਸਰਕਾਰ ਡਿੱਗ ਚੁੱਕੀ ਹੈ। ਔਰ ਹੁਣ ਦੂਜੇ ਪਾਸੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਕਿਵੇਂ ਐਲਾਨਿਆ ਗਿਆ? ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੋਣ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ। ਉਹਨਾਂ ਦੀ ਰਿਹਾਈ ਵੀ ਹੋ ਸਕਦੀ ਹੈ, ਬਹੁਤ ਜਲਦ ਹੋ ਸਕਦੀ ਹੈ, ਕਿਉਂਕਿ ਇਸ ਦੇ ਵਿੱਚ ਪੂਰੇ ਸਬੂਤ ਤੁਹਾਨੂੰ ਮੈਂ ਦਿਖਾਊਂਗਾ, ਜਿਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਔਰ ਜਿੰਨੇ ਵੀ ਪੰਜਾਬ ਦੀ ਸਾਡੀ ਸਿੱਖ ਕੌਮ ਹੈ ਉਹਨਾਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਜਾਊਗਾ ਕਿ ਜਗਤਾਰ ਸਿੰਘ ਹਵਾਰਾ, ਨਾਲ ਨਾਲ ਜਗਤਾਰ ਸਿੰਘ ਹਵਾਰਾ ਦਾ ਵੀ ਹਵਾਲਾ ਦੇ ਦਿੱਤਾ ਗਿਆ ਕਿ ਉਹਨਾਂ ਨੂੰ ਵੀ ਅਸੀਂ ਬਾਹਰ ਕੱਢ ਕੇ ਲਿਆਵਾਂਗੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਪੰਜਾਬ ਦੀ ਰਾਜਨੀਤੀ ਹੈ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਗੱਜੂਗਾ। ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਾਹਰ ਲੈ ਕੇ ਆਵਾਂਗੇ।
ਸਤਿ ਸ੍ਰੀ ਅਕਾਲ।
ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਖਾਲਸਾ ਰਾਜ ਸ਼ੁਰੂ ਹੋਣਾ ਹੈ। ਪਹਿਲਾਂ ਇਕੱਲੇ ਹੀ ਵਾਰਸ ਪੰਜਾਬ ਦੇ ਸੀ, ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ। ਅੰਮ੍ਰਿਤਪਾਲ ਦੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਤੇ ਬਿਠਾਉਣਾ ਸੀ ਨੇ, ਫੇਰ ਦੇਖਾਂਗੇ ਕਿਹੜਾ ਚੂੰ ਕਰਦਾ। ਤੂੰ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ, ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ।
ਤਾਂ ਸੁਣ ਲਿਆ ਪੰਜਾਬੀਓ, ਬਹੁਤ ਵੱਡਾ ਯਾਨੀ ਪ੍ਰਦਰਸ਼ਨ ਪੰਜਾਬ ਦੇ ਅੰਦਰ ਸ਼ੁਰੂ ਹੋ ਚੁੱਕਿਆ। ਇਹ ਗੱਲ ਇੱਕ ਬਹੁਤ ਵੱਡੀ ਗੱਲ ਹੋ ਚੁੱਕੀ ਹੈ, ਜਿਹੜਾ ਇੱਕ ਐਮਐਲਏ ਪੂਰੀ ਪਾਰਟੀ ਨੂੰ ਖਤਮ ਕਰਨ ਦੇ ਉੱਤੇ ਤੁਲ ਗਿਆ। ਉਹਨੇ ਭੈਣਾਂ ਧੀਆਂ ਨੂੰ, ਪੰਜਾਬ ਦੀਆਂ ਯਾਨੀ ਮਾਵਾਂ ਨੂੰ ਇੱਕ ਐਸੀ ਸ਼ਬਦਾਵਲੀ ਬੋਲੀ ਕਿ ਉਸ ਨੂੰ ਬੇਹੱਦ ਜ਼ਿਆਦਾ ਭਾਰੀ ਪੈ ਗਈ ਹੈ। ਇੱਕ ਪਾਸੇ ਉਹਨੇ ਉਸ ਪੱਤਰਕਾਰ ਦੇ ਉੱਤੇ ਪਰਚਾ ਵੀ ਕਰਵਾ ਦਿੱਤਾ ਹੈ ਜਿਹਨੇ ਉਹਦੀ ਆਡੀਓ ਕਲਿੱਪ ਚਲਾਈ ਸੀ, ਔਰ ਦੂਸਰੇ ਪਾਸੇ ਐਸਜੀਪੀਸੀ ਵੀ ਉੱਠ ਖੜੀ ਹੈ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਐਕਸ਼ਨ ਸਿੱਧਾ ਸੀਐਮ ਮਾਨ ਦੀ ਪਾਰਟੀ ਦੇ ਉੱਤੇ ਲੈ ਲਿਆ, ਕਿਉਂਕਿ ਇਹਨਾਂ ਦੇ ਐਮਐਲਏ ਨੇ ਕੀ ਕਿਹਾ ਸੀ? ਦਸਤਾਰ ਬਾਰੇ ਗਲਤ ਸ਼ਬਦਾਵਲੀ ਬੋਲੀ ਸੀ ਤੇ ਹੁਣ ਸਾਡੇ ਸਿੱਖ ਕੌਮ ਨੂੰ ਲਲਕਾਰਿਆ।
ਦੂਜੇ ਪਾਸੇ ਮਾਵਾਂ ਭੈਣਾਂ ਦੀ ਜਿਹੜੀ ਗੰਦੀ ਯਾਨੀ ਸ਼ਬਦਾਵਲੀ ਬੋਲ ਕੇ ਉਹਨੇ ਮਾਵਾਂ ਭੈਣਾਂ ਦਾ ਵੀ ਯਾਨੀ ਇੱਕ ਬਹੁਤ ਵੱਡਾ ਸੰਘਰਸ਼ ਖੜਾ ਕਰ ਦਿੱਤਾ ਪੰਜਾਬ ਦੇ ਅੰਦਰ। ਤਾਂ ਹੁਣ ਪੰਜਾਬ ਦੇ ਬੱਚੇ ਬੱਚੇ ਦੇ ਦਿਲ ਦੇ ਵਿੱਚ ਇਹੀ ਰੋਹ ਹੈ, ਇਹੀ ਗੁੱਸਾ ਭਰ ਗਿਆ ਕਿ ਪੰਜਾਬ ਦੀ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਨਾਟਕਬਾਜ਼ੀ ਖੇਡ ਰਹੀ ਹੈ। ਇੱਕ ਪਾਸੇ ਪੰਜਾਬ ਦੇ ਅੰਦਰ ਬਹੁਤ ਵੱਡਾ ਪ੍ਰਦਰਸ਼ਨ ਚਲਵਾ ਦਿੱਤਾ ਇਹਨਾਂ ਨੇ ਇੱਕ ਨਸ਼ੇ ਤਸਕਰਾਂ ਨੂੰ ਫੜਨ ਦਾ, ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਇਹਨਾਂ ਨੇ ਇੱਕ ਡੇਟ ਫਿਕਸ ਕੀਤੀ ਸੀ ਕਿ ਅਸੀਂ ਛੱਬੀ ਜਨਵਰੀ ਨੂੰ ਪੰਜਾਬ ਦੇ ਵਿੱਚੋਂ ਚਿੱਟੇ ਦਾ ਸਫਾਇਆ ਕਰ ਦਿਆਂਗੇ। ਪਰ ਤੁਹਾਨੂੰ ਪਤਾ ਕਿ ਇਹਨਾਂ ਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ Amritpal Singh ਪੰਜਾਬ ਦਾ ਮੁੱਖ ਮੰਤਰੀ ਬਣੂਗਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਲੋਕ ਜੁੜ ਚੁੱਕੇ ਨੇ। ਕਈ ਲੱਖ ਲੋਕ, ਮੈਂ ਪਹਿਲਾਂ ਵੀ ਦੱਸ ਚੁੱਕਿਆ ਇੱਕ ਵੀਡੀਓ ਦੇ ਵਿੱਚ, ਕਈ ਲੱਖ ਲੋਕ ਭਾਈ Amritpal Singh ਦੇ ਨਾਲ ਜੁੜ ਚੁੱਕੇ ਨੇ। ਤਾਂ ਹੁਣ ਇਸੇ ਗੱਲਾਂ ਨੂੰ ਦੇਖਦੇ ਡਰਦੇ ਹੋਇਆ ਸੀਐਮ ਭਗਵੰਤ ਮਾਨ ਨੇ ਪੂਰੇ ਪੰਜਾਬ ਦੇ ਅੰਦਰ ਯਾਨੀ ਪੂਰੀ ਪੁਲਿਸ ਨੂੰ ਅਲਰਟ ਕਰ ਦਿੱਤਾ ਕਿ ਤੁਸੀਂ ਚੱਪੇ ਚੱਪੇ ਤੇ ਛਾਪੇਮਾਰੀ ਸ਼ੁਰੂ ਕਰ ਦਿਓ, ਜਿਹੜੀ ਕਿ ਬਹੁਤ ਸਾਲ ਪਹਿਲਾਂ ਕਰਨੀ ਚਾਹੀਦੀ ਸੀ। ਅੱਜ ਤਿੰਨ ਸਾਲ ਬੀਤ ਚੁੱਕੇ ਨੇ, ਇਹਨਾਂ ਦਾ ਟਾਈਮ ਖਤਮ ਹੋ ਚੁੱਕਿਆ। ਤਾਂ ਹੁਣ ਉਹਨੂੰ ਲੱਗਦਾ ਵੀ ਮੈਂ ਆਪਦੀ ਪਾਰਟੀ ਬਚਾ ਲੂੰਗਾ, ਪਰ ਨਹੀਂ, ਕਿਉਂਕਿ ਇਹ ਇਕੱਲੇ ਬਚਾ ਨਹੀਂ ਸਕਦੇ। ਦਰਅਸਲ ਇਹਨਾਂ ਦੇ ਜਿਹੜੇ ਬਾਨਵੇਂ ਐਮਐਲਏ ਚੁਣੇ ਸੀ, ਉਹਨਾਂ ਦੇ ਵਿੱਚੋਂ ਇੱਕ ਐਮਐਲਏ ਨੇ ਐਸੀ ਸ਼ੁਰੂਆਤ ਕੀਤੀ ਹੈ ਕਿ ਪੂਰੇ ਹਿੰਦੁਸਤਾਨ ਪੱਧਰ ਦੇ ਉੱਤੇ ਉਹ ਗੱਲ ਫੈਲ ਗਈ ਹੈ ਕਿ ਇਹਨਾਂ ਦਾ ਬਲਕਾਰ ਸਿੰਘ ਸਿੱਧੂ ਰਾਮਪੁਰਾ ਫੂਲ ਤੋਂ ਇੱਕ ਐਮਐਲਏ ਇਹਨਾਂ ਦਾ ਵਿਧਾਇਕ ਹੈ, ਉਸ ਨੇ ਪੰਜਾਬ ਦੀਆਂ ਧੀਆਂ ਲਈ, ਪੰਜਾਬ ਦੀਆਂ ਮਾਵਾਂ ਲਈ, ਭੈਣਾਂ ਲਈ ਉਹ ਸ਼ਬਦਾਵਲੀ ਦਾ ਯੂਜ਼ ਕੀਤਾ ਜਿਹੜਾ ਬੰਦਾ ਆਪਦੇ ਘਰੇ ਵੀ ਨਹੀਂ ਕਰਦਾ ਯਾਰ। ਤਾਂ ਹੁਣ ਉਸ ਬੰਦੇ ਨੇ ਸੀਐਮ ਮਾਨ ਵੀ ਫਸਾ ਦਿੱਤੇ ਨੇ। ਇੱਕ ਪਾਸੇ ਨੇ ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ, ਤਾਂ ਉਸ ਨੂੰ ਵੀ ਉਸਨੇ ਗੰਦੀਆਂ ਗਾਲਾਂ ਕੱਢੀਆਂ ਨੇ। ਤਾਂ ਹੁਣ ਤੁਸੀਂ ਇਹ ਵੀ ਵੇਖ ਲਓ, ਆਪਦੇ ਵਿੱਚ ਵੀ ਫੁੱਟ ਪੈਂਦੀ ਹੈ ਔਰ ਦੂਸਰੇ ਪਾਸੇ ਪੰਜਾਬ ਦੀ ਜਨਤਾ ਵਿਰੁੱਧ ਹੋ ਗਈ ਹੈ। ਤਾਂ ਜਿੰਨੇ ਵੀ ਹੁਣ ਭੈਣ ਭਰਾ ਤੁਸੀਂ ਪੰਜਾਬ ਦੇ ਮੈਨੂੰ ਸੁਣਦੇ ਹੋ, ਦੇਖ ਰਹੇ ਹੋ, ਤਾਂ ਇਸ ਵੀਡੀਓ ਨੂੰ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਪੂਰੀ ਜਨਤਾ ਨੂੰ ਪੂਰੇ ਪੰਜਾਬ ਦੇ ਵਿੱਚ ਪਤਾ ਲੱਗੇ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।